ਅੱਜ ਦੀ ਕਹਾਣੀ ਬੇਹੱਦ ਭਾਵਕ ਹੋਣ ਵਾਲੀ ਹੈ ਜਿਹੜੀਆਂ ਤਸਵੀਰਾਂ ਹੁਣ ਤੁਸੀਂ ਦੇਖੋਗੇ ਇਹ ਤਸਵੀਰਾਂ ਨੇ ਇਸ ਭੈਣ ਦੀਆਂ ਤੇ ਇਸ ਭੈਣ ਦਾ ਨਾਮ ਹੈ ਸੀਮਾਕੌਰ ਭੈਣ ਦੱਸਦੀ ਹੈ ਕਿ ਭੈਣ ਦਾ ਪਹਿਲਾ ਵਿਆਹ ਹੁੰਦਾ ਉਸ ਵਿਆਹ ਦੇ ਵਿੱਚ ਭੈਣ ਕੋਲੇ ਇੱਕ ਬੱਚਾ ਹੁੰਦਾ ਤੇ ਉਸ ਦਾ ਪਤੀ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਇਸ ਕਰਕੇ ਉਸ ਦਾ ਤਲਾਕ ਹੋ ਜਾਂਦਾ ਫੇਰ ਭੈਣ ਦੱਸਦੀ ਹੈ ਕਿ ਉਸ ਨੂੰ ਇੱਕ ਸ਼ਖਸ ਦੇ ਨਾਲ ਪਿਆਰ ਹੁੰਦਾ ਤੇ ਉਸ ਪਿਆਰ ਤੋਂ ਬਾਅਦ ਉਹ ਆਪਣੇ ਉਸੇ ਸ਼ਖਸ ਦੇ ਨਾਲ ਜਿਸ ਨੂੰ ਪਿਆਰ ਕਰਦੀ ਹੈ ਉਸਦੇ ਨਾਲ ਲਵ ਮੈਰਿਜ ਕਰਵਾ ਲੈਂਦੀ ਹੈ ਲਗਭਗ 9 ਸਾਲ ਰਿਸ਼ਤਾ ਚੱਲਦਾ ਹੈ ਤੇ ਉਸ ਤੋਂ ਬਾਅਦ ਭੈਣ ਦੱਸਦੀ ਹੈ ਕਿ ਉਸ ਸ਼ਖਸ ਦਾ ਹੋਰ ਕਿਤੇ ਅਫੇਅਰ ਹੋ ਜਾਂਦਾ ਹੈ ਉਹ ਲਵ ਮੈਰਿਜ ਕਰਨ ਵਾਲਾ ਸ਼ਖਸ ਉਹ ਹੋਰ ਕਿਸੇ ਨੂੰ ਪਿਆਰ ਕਰਨ ਲੱਗ ਜਾਂਦਾ ਹੈ ਤੇ ਭੈਣ ਦੱਸਦੀ ਹੈ ਕਿ ਫਿਰ ਉਸ ਦੀ ਜ਼ਿੰਦਗੀ ਕਿਵੇਂ ਦੁੱਖਾਂ ਦੇ ਵਿੱਚ ਘਿਰ ਗਈ ਜਿਹੜੀਆਂ ਤਸਵੀਰਾਂ ਤੁਸੀਂ ਇੱਕ ਘਰ ਦੀਆਂ ਦੇਖ ਰਹੇ ਹੋ ਪਿੱਛੇ ਵੀ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬੇਹੱਦ ਜਰਜਰ ਹਾਲਤ ਦੇ ਵਿੱਚ ਇਹ ਘਰ ਹੈ ਭੈਣ ਦੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਨੇ ਤੇ ਭੈਣ ਦੇ ਆਪਣੇ ਹਾਲਾਤ ਵੀ ਬਹੁਤ ਮਾੜੇ ਨੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਇਹਦੀ ਕਹਾਣੀ ਇਹੋ ਜੀ ਕਹਾਣੀ ਬਿਲਕੁਲ ਭੈਣ ਦੀ ਹੈ ਕੀ ਕੁਝ ਹੋਇਆ ਸਾਰਾ ਕੁਝ ਤੁਹਾਨੂੰ ਭੈਣ ਦੀ ਜ਼ੁਬਾਨੀ ਸੁਣਾਉਣੇ ਹਾਂ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜਰੂਰ ਕਰਿਓ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਾਹਿਬ ਪਾਣੇ ਕੀ ਕਹਾਣੀ ਆ ਤੁਹਾਡੀ ਬਚਪਨ ਦੱਸੋ ਬਚਪਨ ਕਿਵੇਂ ਗੁਜ਼ਰਿਆ ਬਚਪਨ ਤਾਂ ਬਹੁਤ ਮਾੜਾ ਹੀ ਗੁਜ਼ਰਿਆ ਜੀ ਬਹੁਤ ਗਰੀਬੀ ਵੇਖੀ ਅਸੀਂ ਬਹੁਤ ਹਾਲਾਤ ਮਾੜੇ ਵੇਖੇ ਅਸੀਂ ਦੋ ਭਰਾ ਸੀ ਮੇਰੇ ਹਮ ਤਿੰਨ ਭਰਾ ਸੀਗੇ ਦੋ ਤਿੰਨ ਭੈਣਾ ਸੀ ਅਸੀਂ ਉਹਨਾਂ ਦੇ ਵਿੱਚੋਂ ਇੱਕ ਮਰ ਗਿਆ ਉਹਦਾ ਹੈਂਡੀਕੈਪ ਤੁਸੀਂ ਬਹਿ ਕੇ ਤੁਰਦਾ ਸੀਗਾ ਬਹੁਤ ਇਲਾਜ ਕਰਾਇਆ ਮੰਮੀ ਡੈਡੀ ਨੇ ਬਹੁਤ ਦੂਰ ਤੱਕ ਲੈ ਕੇ ਜਾਂਦੇ ਰਹੇ ਜਿੱਥੇ ਵੀ ਦੱਸਦੇ ਸੀ ਜਿੱਥੇ ਉੱਥੇ ਲੈ ਜਾਂਦੇ ਸੀ ਦੋ ਭਰਾਏ ਦੋਵਾਂ ਨੂੰ ਕੋਲਿਆ ਸੀਗਾ ਮੈਂ ਕਈ ਤੁਰਦੇ ਸੀ ਦੋਵੇਂ ਤੇ ਗੱਭਰੂ ਸੀ ਨੌਜਵਾਨ ਸੀ ਸਾਡੇ ਤੋਂ ਸਾਰਿਆਂ ਤੋਂ ਵੱਡਾ ਸੀਗਾ ਨਾਲ ਕਮਾਉਣ ਵਾਲਾ ਸੀ ਮੇਰੇ ਪਿਓ ਦੇ ਸਹਾਰਾ ਬਣਨ ਵਾਲਾ ਸੀਗਾ ਬਾਅਦ ਚ ਉਹਨੂੰ ਬਹੁਤ ਟਾਈਮ ਲੈ ਕੇ ਜਾਂਦੇ ਰਹੇ ਕਿਤੋਂ ਵੀ ਉਹ ਠੀਕ ਨਹੀਂ ਹੋਇਆ ਬੁਖਾਰ ਚੜਦਾ ਰਿਹਾ ਉਹਨੂੰ ਬੁਖਾਰ ਚੜਨ ਕਾਰਨ ਹੀ ਉਹਦੀ ਡੈਥ ਹੋ ਗਈ ਜੀ ਅਸੀਂ ਬਹੁਤ ਵਾਰੀ ਦੂਰ ਤੱਕ ਲੈ ਕੇ ਗਏ ਜਿੱਥੇ ਵੀ ਕੋਈ ਦੱਸਦਾ ਸੀ ਪਰ ਉਹਨੂੰ ਕੋਈ ਫਰਕ ਹੀ ਨਹੀਂ ਪਿਆ ਵਿਚਾਰੇ ਨੂੰ ਡੈਥ ਹੋ ਗਈ ਸੀ ਉਹਦੀ ਜੀ ਤੇ ਤਿੰਨ ਹੁਣੋਂ ਤਿੰਨ ਭੈਣਾ ਅਸੀਂ ਦੋ ਭਰਾਏ ਸਾਡੇ ਇੱਕ ਭਰਾ ਵ્યા ਆ ਜੀ ਮੇਰਾ ਇੱਕ ਹੈਂਡੀਕੈਪਟ ਤੁਹਾਨੂੰ ਦੱਸਿਆ ਬਹਿ ਕੇ ਤੁਰਦਾ ਉਹ ਦਾਸ ਪੜਿਆ ਵੀ ਕਿਤੇ ਕੰਮ ਨਹੀਂ ਲੱਗਾਗਾ ਤੇ ਇਸ ਕਰਕੇ ਹੁਣ ਇੱਕ ਭਰਾ ਰਹਿਂਦਾ ਬਠਿੰਡੇ ਜੀ ਉਹ ਤਾਂ ਆਪਦੇ ਪਰਿਵਾਰ ਵਾਲਾ ਜੀ ਦੋ ਧੀਆਂ ਹੁੰਦੇ ਵੀ ਤੋ ਤੁਸਾਨੂੰ ਪੁੱਛਦਾ ਦੱਸਦਾ ਨਹੀਂ ਮੈਂ ਤਾਂ ਹੁਣ ਆਪਦੇ ਪਾਪਾ ਦੇ ਸਿਰ ਤੇ ਹੀ ਆ ਉਹ ਹੀ ਵਿਚਾਰਾ ਕਮਾਉਂਦਾ ਤੇ ਉਹ ਹੀ ਘਰੇ ਲਿਆਉਂਦਾ ਸਾਰਾ ਸੌਦਾ ਪਤਾ ਦੁੱਧ ਦਾ ਖਰਚਾ ਸਾਰਾ ਖਰਚਾ ਉਹ ਹੀ ਸਾਡਾ ਚੱਕਿਆ ਜੀ ਉਹਨੇ ਹਾਂਜੀ ਤੇ ਤੁਹਾਡੀ ਮੈਰਿਜ ਕਿਵੇਂ ਹੋਈ ਮਰਜ ਜੀ ਮੈਂ ਪਹਿਲਾਂ ਹੋਰ ਕਿਤੇ ਵਿਆਹੀ ਸੀਗੀ ਤੇ ਮੇਰਾ ਮੁੰਡਾ ਉਹਦੇ ਵਿੱਚੋਂ ਤੇ ਹੁਣ ਦੋ ਤਿੰਨ ਕੁੜੀਆਂ ਸੀ ਮੇਰਾਂ ਇੱਕ ਕੁੜੀ ਮੇਰੀ ਮਰ ਗਈ ਆ ਤੇ ਦੋ ਕੁੜੀਆਂ ਹੁਣ ਹੈਗੀਆਂ ਇੱਕ ਕੁੜੀ ਮੁੰਡਾ ਮੇਰੇ ਕੋਲੇ ਇੱਕ ਕੁੜੀ ਉਹਦੇ ਪਾਪਾ ਕੋਲੇ ਆ ਤੇ ਵਾਕ ਤੇ ਮੈਂ ਸਾਲ ਸਾਰਾ 1.5 ਸਾਲ ਬੈਠੀ ਰਹੀ ਆ ਸਾਲ 2 ਸਾਲ ਹੀ ਬੈਠੀ ਰਹੀ ਮੈਂ ਨਹੀਂ ਤੁਸੀਂ ਮੈਰੀ ਜੁੜੀ ਤੁਹਾਡੇ ਮਾਪਿਆਂ ਨੇ ਕੀਤੀ ਜਾਂ ਤੁਸੀਂ ਆ ਨਹੀਂ ਜੀ ਮੇਰੀ ਲਵ ਮੈਟ ਸੀ ਜੀ ਹਾਂ ਜੀ ਤੁਸੀਂ ਕਿਵੇਂ ਮਿਲੇ ਸੀ ਉਹਨੂੰ ਅਸੀਂ ਮਿਲੇ ਸੀ ਜੀ ਸਾਡੇ ਇੱਥੋਂ ਨਗਾਹੇ ਜਾਂਦੇ ਹੁੰਦੇ ਆ ਹੂੰ ਉੱਥੋਂ ਮਿਲੇ ਸੀ ਅਸੀਂ ਅੱਛਾ ਹਾਂ ਜੀ ਉਹ ਵੀ ਪਿੰਡ ਦਾ ਹੀ ਬੰਦਾ ਸੀ ਨਹੀਂ ਜੀ ਉਹ ਉਧਰ ਦਾ ਹੀ ਸੀ ਜੀ ਮਹਲਾ ਵੱਡਾ ਮਹਲਾ ਹੈ ਜੀ ਮੋਦਕੀ ਕੋਲੇ ਹੂੰ ਉੱਥੋਂ ਦਾ ਸੀ ਮੈਂ 9 ਸਾਲ ਰਹੀ ਹਾਂ ਉਹਦੇ ਨਾਲ ਹੂੰ ਦੇ ਨਾ ਸਲਾਬਦ ਹੋਣੋਂ ਅਸੀਂ ਅੱਡੋ ਅੱਡ ਹੋ ਗਏ ਆ ਉਹਦੇ ਮਤਲਬ ਕਿ ਹੋਰ ਬੁੜੀ ਨਾਲ ਕਿਸੇ ਨਾਲ ਰਿਲੇਸ਼ਨ ਹੋ ਗਏ ਇਸ ਕਰਕੇ ਹੁਣ ਮੈਂ 1.5 ਸਾਲ ਹੋ ਗਿਆ ਤੇ ਪਾਪਾ ਕੋਲੇ ਰਹਿਣੀ ਆ ਨਹੀਂ ਤੁਸੀਂ ਜਦੋਂ ਉਹਨਾਂ ਨੂੰ ਮਿਲੇ ਸੀਗੇ ਤੇ ਕੀ ਹੋ ਜਾ ਹੋਇਆ ਵੀ ਤੁਸੀਂ ਉਹਨਾਂ ਤੁਹਾਡਾ ਉਹਦੇ ਨਾਲ ਵੀ ਸੰਬੰਧ ਬਣਿਆ ਜਾਂ ਵੀ ਲਵ ਮੈਰਿਜ ਕਰਨ ਦੀ ਕਿਵੇਂ ਸੋਚੀ ਵੀ ਉਹ ਕਿਹੋ ਜਿਹਾ ਸ਼ਖਸ ਸੀ ਪਹਿਲਾਂ ਤਾਂ ਜੀ ਵਧੀਆ ਸੀ ਬਹੁਤ ਵਧੀਆ ਸਾਡਾ ਵੀ ਜਿੰਦ ਵੀ ਲੰਗੀ ਜਾਂਦੀ ਸੀ ਬਹੁਤ ਵਧੀਆ ਸੀ ਬੜੀ ਕੇਅਰ ਕਰਦੇ ਸੀ ਮੇਰੀ ਬਹੁਤ ਧਿਆਨ ਰੱਖਦੇ ਸੀ ਮੇਰਾ ਪਰ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ ਪਹਿਲਾਂ ਮਤਲਬ ਕਿ ਬਾਹਰ ਰਹਿੰਦੇ ਹੁੰਦੇ ਸੀ ਰਾਜਸਥਾਨ ਉੱਤੇ ਕੰਮ ਕਰਦੇ ਸੀ ਬਾਅਦ ਚ ਮੁੱਕ ਗਏ ਆਗੇ ਜੀ ਫੈਕਟਰੀ ਦੇ ਵਿੱਚ ਉੱਥੋਂ ਪਤਾ ਨਹੀਂ ਕੀ ਹੋਇਆ ਕੋਈ ਮੁੰਡਾ ਉਹ ਜਾਂ ਰਲਿਆ ਜਾਂ ਕੋਈ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਹਨਾ ਆਪਾਂ ਨੂੰ ਕੋਈ ਪਤਾ ਨਹੀਂਗਾ ਤੇ ਉਸ ਤੋਂ ਬਾਅਦ ਇਹਨੂੰ ਫੋਨ ਆਉਣਾ ਆਉਣਾ ਸ਼ੁਰੂ ਹੋ ਗਏ ਕਿਸੇ ਦੇ ਮੈਂ ਮੋਦਲ ਕਿਉਂ ਤੋਂ ਇਹ ਰਿਕਾਰਡਿੰਗ ਮੈਨੂੰ ਸੁਣ ਲਾਂਗਾ ਇਸ ਕਰਕੇ ਮੇਰੀ ਲੱਮ ਹੈ ਅਰ ਜੋ ਇਸ ਵਿੱਚ ਕੁਝ ਨਹੀਂ ਜਾ ਸਕੀ ਤੇ ਮੈਂ ਇੱਥੇ ਆ ਗਈ ਹੂੰ ਨਹੀਂ ਤੁਸੀਂ ਕਦੇ ਸਮਝਾਇਆ ਨਹੀਂ ਵੀ ਬਈ ਤੁਸੀਂ ਇਹ ਐਤ ਦਾ ਨਾ ਕਰੋ ਬਹੁਤ ਸਮਝਾਇਆ ਜੀ ਮੈਂ ਕਿਉਂਕਿ ਮੈਂ ਜਿਆਦਾ ਇੰਨਾ ਜਿਆਦਾ ਕਰਦੀ ਸੀ ਨਾ ਉਹਨੇ ਗਲਤੀਆਂ ਹੋਣ ਬਾਵਜੂਦ ਵੀ ਮੈਂ ਕਹਿੰਦੀ ਸੀ ਕਿ ਮੈਂ ਨਹੀਂ ਇਹ ਕੰਮ ਕਰਨਾ ਮੈਂ ਉਹਦੇ ਤੋਂ ਲੱਗ ਨਹੀਂ ਰਹਿਣਾ ਪਰ ਮਜਬੂਰ ਹੋ ਕੇ ਮੈਂ ਉਹਦੇ ਤੋਂ ਲੱਗ ਹੋ ਗਿਆ ਨਹੀਂ ਤੁਸੀਂ ਪਹਿਲਾਂ ਹੋਰ ਕਿਤੇ ਵੇਈ ਸੀ ਫਿਰ ਉਹਦੇ ਨਾਲ ਪਿਆਰ ਹੋਇਆ ਹਾਂਜੀ ਤੁਸੀਂ ਵੀ ਫਿਰ ਉਹ ਮੈਰਿਜ ਆਪਦੀ ਛੱਡੀ ਉਹਦੇ ਵਾਸਤੇ ਨਹੀਂ ਜੀ ਉਹਦੇ ਵਾਸਤੇ ਨਹੀਂ ਉਹ ਪਹਿਲਾਂ ਹੀ ਮੈਂ ਆਪਦੇ ਪੇਕੇ ਆ ਤੇ ਬੈਠੀ ਸੀ ਪਹਿਲਾਂ ਵੀ ਇਦੋਂ ਅੱਛਾ ਹਾਂਜੀ ਪਹਿਲਾਂ ਤੁਹਾਡਾ ਵੀ ਤਲਾਕ ਹੋ ਗਿਆ ਸੀ ਹਾਂਜੀ ਤਲਾਕ ਹੋਇਆ ਸੀ ਅੱਛਾ ਹਾਂਜੀ ਤੇ ਉਹ ਉੱਥੇ ਕਿਉਂ ਤਲਾਕ ਹੋ ਗਿਆ ਸੀ ਉਹ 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 ਬਠਿੰਡੇ ਸੀ ਜੀ ਉਹਨਾਂ ਸ਼ਾਨੋ ਸ਼ਾ ਬਹੁਤ ਜ਼ਿਆਦਾ ਕਰਦੇ ਸੀਗੇ ਇਸ ਕਰਕੇ ਮੇਰਾ ਉੱਥੇ ਤਲਾਕ ਹੋ ਗਿਆ ਸੀ ਅੱਛਾ ਫਿਰ ਤੁਸੀਂ ਲਵ ਮੈਰਿਜ ਕਰਿਆ ਹਾਂਜੀ ਗਾਂ ਉਹਨੇ ਹੁਣ ਹੋਰ ਕਿਸੇ ਨਾਲ ਅਫੇਅਰ ਕਰ ਲਿਆ ਹਾਂਜੀ ਹੂੰ ਕਦੇ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਸਾਡੀ ਜਿੰਦਗੀ ਨੌ ਸਾਲ ਦਾ ਰਿਸ਼ਤਾ ਹੈ ਅਸੀਂ ਉਹਨੂੰ ਸੰਭਾਲ ਲਈਏ ਤੁਸੀਂ ਉਹਨੂੰ ਕਿਹਾ ਉਹ ਤਾਂ ਜੀ ਮੈਂ ਤਾਂ ਬਹੁਤ ਸੰਭਾਲਦੀ ਰਹੀ ਮੈਂ ਦੂਰੀ ਆ ਫੋਨ ਲਾਇਆ ਗੁੜੀਆ ਆਈ ਆ ਮੇਰੀ 1 ਸਾਲ ਦੀ ਹੋ ਗਈ ਹੁਣ ਮੈਂ ਤਾਂ ਬਹੁਤ ਸਮਝਾਇਆ ਸੀ ਮੈਂ ਕਿਹਾ ਵੀ ਗੁੜੀਆ ਪੜੀ ਹੋ ਗਈ ਏਡੀ ਸਾਰੇ ਤੂੰ ਵੇਖਣ ਵੀ ਨਹੀਂ ਆਇਆ ਤੂੰ ਹੁਣ ਸੁਧਰ ਜਾ ਕਹਿੰਦਾ ਨਹੀਂ ਕਿ ਮੈਂ ਨਹੀਂ ਸੁਧਰਨਾਗਾ ਮੈਂ ਤਾਂ ਲਾਤੀ ਲੈਣਾ ਮੈਂ ਤੈਨੂੰ ਨਾਲ ਨਹੀਂ ਰੱਖਾਂਗਾ ਹਾਂਜੀ ਕਦੇ ਇਹ ਨਹੀਂ ਮਨ ਚ ਆਇਆ ਵੀ ਨੌ ਸਾਲ ਦਾ ਰਿਸ਼ਤਾ ਪਹਿਲਾਂ ਮੇਰੇ ਸਿਰ ਤੇ ਹੀ ਚੱਲ ਰਿਹਾ ਇਹ ਵੀ ਹੋ ਸਕਦਾ ਵੀ ਪਹਿਲਾਂ ਵੀ ਉਹਨਾਂ ਦੇ ਰਿਲੇਸ਼ਨ ਹੋਣ ਨਹੀਂ ਜੀ ਪਹਿਲਾਂ ਤਾਂ ਕੋਈ ਨਹੀਂ ਸੀ ਹਾਂਜੀ ਫਿਰ ਹੁਣ ਜਦੋਂ ਬੱਚੇ ਉਹ ਕਿੰਨੇ ਆ ਤੁਹਾਡੇ ਹੁਣ ਮੇਰੇ ਬੱਚੇ ਤਿੰਨ ਆ ਜੀ ਦੋ ਕੁੜੀਆਂ ਤੇ ਇੱਕ ਮੁੰਡਾ ਜੀ ਹਾਂਜੀ ਤੇ ਇਹਨਾਂ ਦੀ ਫਿਰ ਉਹਨਾਂ ਦੇਖ ਰੇਖ ਕਿਵੇਂ ਹੁੰਦੀ ਆ ਦੇਖ ਰੇਖ ਮੇਰੇ ਪਾਪਾ ਜੀ ਬਸ ਹੁੰਦੇ ਸਿਰ ਤੇ ਹੀ ਕੁੜੀਆਂ ਛੋਟੀਆਂ ਮੈਨੂੰ ਕੰਮ ਕੋਈ ਕਰਨ ਨਹੀਂ ਦਿੰਦੇਗੇ ਇਸ ਕਰਕੇ ਮੇਰੇ ਹੱਥਾਂ 'ਚ ਜਿਆਦਾ ਰਹੀਏ ਤਾਂ ਕਿਸੇ ਕੋਲ ਜਾਂਦੀ ਵੀ ਨਹੀਂ ਗਈ ਤੇ ਪਾਪਾ ਆਏ ਹੁੰਦੇ ਸਿਰ ਤੇ ਹੀ ਸਾਰਾ ਕੁਝ ਹੁੰਦਾ ਗੁਜ਼ਾਰਾ ਹਾਂਜੀ ਇੱਕ ਘਰ ਵੀ ਤੁਹਾਡਾ ਬਹੁਤ ਹਾਲਾਤ ਮਾੜੇ ਆ ਦੇਖਦਾ ਨਾ ਵੀ ਇਹ ਵੀ ਬਹੁਤ ਜ਼ਿਆਦਾ ਗਰੀਬੀ ਚ ਆ ਤੁਹਾਡੇ ਪਾਪਾ ਹਾਂਜੀ ਬਹੁਤ ਗਰੀਬੀ ਜੀ ਉਹਨੇ ਤਾਂ ਇੰਨੇ ਹਾਲਾਤ ਮਾੜੇ ਵੇਖੇ ਨਾ ਮੇਰੇ ਪੈ ਡਾੜੀ ਨੇ ਬਹੁਤ ਜ਼ਿਆਦੇ ਹਾਲਾਤ ਮਾੜੇ ਵੇਖੇ ਆ ਟੈਨਸ਼ਨ ਦੇ ਵਿੱਚ ਉਹ ਤਾਂ दारू ਵੀ ਪੀਂਦੇ ਆ ਜੀ ਹਾਂਜੀ ਘਰ ਵੀ ਬਹੁਤ ਚਿਰ ਦਾ ਬਣਿਆ ਹੋਣਾ ਤੁਹਾਡਾ ਹਾਂਜੀ ਬਹੁਤ ਟਾਈਮ ਦਾ ਬਣਿਆ ਘਰ ਸਾਡਾ ਬਹੁਤ ਪੁਰਾਣਾ ਹੈ ਆਹ ਇਹ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਆਪਦੀ ਮਰਜ਼ੀ ਦੇ ਨਾਲ ਹਨਾ ਆਪ ਇੱਕ ਸ਼ਖਸ ਨੂੰ ਚੁਣਦੇ ਆ ਉਹਦੇ ਨਾਲ ਵਿਆਹ ਕਰਾਉਂਦੇ ਆ ਉਹ ਫਿਰ ਤੁਹਾਨੂੰ ਵੀ ਹੁਣ ਧੋਖਾ ਦੇ ਜਾਂਦਾ ਕਿਤੇ ਨਾ ਕਿਤੇ ਥੋੜੀ ਕਮੀ ਐ ਜਾਂ ਕੀ ਲੱਗਿਆ ਵੀ ਤੁਹਾਨੂੰ ਵੀ ਉਸ ਸ਼ਖਸ ਦੀ ਕਮੀ ਐ ਇਹ ਤਾਂ ਸੋਚਣਾ ਵੀ ਮੁਸ਼ਕਲ ਹੋ ਜਾਂਦਾ ਵੀ ਹਨਾ ਇੱਕ ਔਰਤ ਨੂੰ ਦੂਸਰੀ ਔਰਤ ਤੱਕ ਜਰਨੀ ਬਹੁਤ ਔਖੀ ਆ ਹਾਂਜੀ ਪਰ ਇਹ ਫਿਰ ਕਿਤੇ ਨਾ ਕਿਤੇ ਕਮੀ ਤਾਂ ਹੋਊਗੀ ਤੁਹਾਡੀ ਕੁਝ ਤਾਂ ਕਮੀਆਂ ਹੋਣਗੀਆਂ ਵੀ ਜਿਹੜੇ ਕਰਕੇ ਉਸ ਨੂੰ ਕੋਈ ਹੋਰ ਪਾਸੇ ਜਾਣਾ ਪਿਆ ਕਮੀ ਤਾਂ ਕੋਈ ਨਹੀਂ ਜੀ ਸਾਰਾ ਕੁਝ ਘਰੇ ਮਿਲਦਾ ਸੀਗਾ ਟਾਈਮ 'ਤੇ ਰੋਟੀ ਮਿਲਦੀ ਸੀ ਕੱਪੜਾ ਲੀੜਾ ਤੋਤਾ ਮਿਲਦਾ ਸੀ ਮੈਂ ਕਹਿੰਦੀ ਜਿਵੇਂ ਮੈਂ ਉਹਦਾ ਧਿਆਨ ਰੱਖਿਆ ਉਹਵੇਂ ਕੋਈ ਹੋਰ ਕੋਈ ਨਹੀਂ ਰੱਖ ਸਕਦਾ ਹਾਂ ਹਾਂਜੀ ਤੁਸੀਂ ਜਦੋਂ ਪਹਿਲਾਂ ਤੁਹਾਡੀ ਗੱਲਬਾਤ ਹੋਈ ਹੈ ਉਦੋਂ ਫਿਰ ਕਿਵੇਂ ਕਿਵੇਂ ਦਾ ਤੁਹਾਨੂੰ ਲੱਗਿਆ ਸੀਗਾ ਵੀ ਤੁਸੀਂ ਕਹਿੰਦੇ ਵੀ ਮੇਰਾ ਬਹੁਤ ਖਿਆਲ ਰੱਖਦਾ ਸੀ ਫਿਰ ਅਚਾਨਕ ਕੀ ਲੱਗਿਆ ਵੀ ਕੀ ਕਮੀ ਹੋ ਗਈ ਹੋ ਗਈ ਵੇਖੋ 당ਨ ਨੂੰ ਪਤਾ ਹੋਣਾ ਵੀ ਮੇਰੇ ਜਕੀ ਕਮੀ ਉਹਨੂੰ ਦੇ ਸੀ ਕਿਉਂਕਿ ਮੈਂ ਤਾਂ ਉਹਨੂੰ ਬਹੁਤ ਜ਼ਿਆਦਾ ਕੀਤਾ ਸੀ ਬਹੁਤ ਜ਼ਿਆਦਾ ਹਾਲੇ ਵੀ ਮੈਂ ਕਹਿੰਨੀ ਆ ਕਿ ਮੈਨੂੰ ਲੈਣ ਆ ਜੇ ਮੈਂ ਜਾ ਵੀ ਸਕਦੀ ਆ ਇਹ ਨਹੀਂ ਕੋਈ ਗੱਲ ਮੈਂ ਜਾ ਨਹੀਂ ਸਕਦੀ ਕਿਉਂਕਿ ਉਹ ਇਨਸਾਨ ਆਪਣੀ ਗਲਤੀ ਮੰਨਣ ਲਈ ਤਿਆਰ ਹੀ ਨਹੀਂਗਾ ਅੱਛਾ ਹਾਂਜੀ ਫਿਰ ਜਦੋਂ ਤੁਸੀਂ 1.5 ਸਾਲ ਹੋ ਗਏ ਘਰੇ ਬੈਠਿਆ ਨੂੰ ਤੁਸੀਂ ਕਦੇ ਕਿਹਾ ਵੀ ਚਲੋ ਆਪਾਂ ਵੀ ਅੱਡੀ ਹੋ ਜਾਈਏ ਜਾਂ ਵੀ ਤਲਾਕ ਹੀ ਲੈ ਲਈਏ। ਨਾ ਬਹੁਤ ਵਾਰੀ ਸੋਚਿਆ ਜੀ ਫਿਰ ਮੈਂ ਸੋਚਦੀ ਆ ਕਿ ਮੈਂ ਹੋਰ ਦੂਸਰਾ ਵਿਆਹ ਤਾਂ ਕਰਾਉਣਾ ਨਹੀਂ ਦਾ। ਕਿਉਂਕਿ ਮੈਂ ਇਹ ਸੋਚ ਵੀ ਨਹੀਂ ਸਕਦੀ ਕਿਉਂਕਿ ਤੁਹਾਨੂੰ ਪਤਾ ਗੁੜੀਆ ਹਨਾ ਮੁੰਡੇ ਦਾ ਸਰ ਜਾਂਦਾ ਹੁੰਦਾ। ਕਿਉਂਕਿ ਗੁੜੀਆ ਮੇਰੇ ਬਗਾਨਾ ਪਿਓ ਕਈ ਵਾਰੀ ਨਹੀਂ ਵੀ ਸਮਝਦਾ ਫਿਰ ਕੋਲੋ ਗੁੱਸਾ ਆਉਂਦਾ ਜਦੋਂ ਕੋਈ ਝਿੜਕਦਾ ਕੋਲ। ਹਾਂਜੀ ਜਦੋਂ ਇਹ ਤੁਸੀਂ ਤੁਹਾਡੇ ਪਹਿਲੇ ਮੈਰਿਜ ਚ ਵੀ ਇੱਕ ਬੱਚਾ ਸੀਗਾ ਹਾਂਜੀ ਇਹ ਅਨਮੈਰਿਡ ਸੀ ਜਾਂ ਮੇਰੇ ਇਹ ਵੀ ਮੈਰਿਡ ਸੀਗੇ ਪਹਿਲਾਂ ਨਹੀਂ ਜੀ ਅਨਮੈਰਿਡ ਸੀ ਅੱਛਾ ਇਹਨਾਂ ਨੇ ਸਹੀ ਵਿਹਾਰ ਕੀਤਾ ਤੁਹਾਡੇ ਪਹਿਲੇ ਬੱਚੇ ਨਾਲ ਹਾਂਜੀ ਬੱਚਿਆਂ ਨੂੰ ਤਾਂ ਮੈਨੂੰ ਬਹੁਤ ਚੰਗਾ ਸਮਝਦੇ ਕਦੇ ਨਹੀਂ ਮਾੜਾ ਸਮਝਿਆ ਸੀਗਾ ਹੂੰ ਸਹੀ ਵਿਹਾਰ ਸੀ ਹਾਂਜੀ ਫਿਰ ਇਹ ਇਹ ਜਦੋਂ ਦੋ ਮੈਰਿਜ ਚੋ ਵੀ ਤੁਹਾਡਾ ਵੀ ਹੈ ਨਾ ਵੀ ਸਹੀ ਭਵਿਕਾ ਨਾ ਬਣੇ ਦੋ ਵਿਆਹ ਅਸਫਲ ਹੋ ਜਾਣ ਤਾਂ ਅਗਲਾ ਵਿਆਹ ਜਿਵੇਂ ਤੁਸੀਂ ਕਿਨੂੰ ਵੀ ਮੇਰਾ ਮਨ ਨਹੀਂ ਕਰਦਾ ਇਡਾ ਔਰਤ ਲਈ ਸਭ ਤੋਂ ਵੱਡਾ ਹੁੰਦਾ ਵੀ ਵਾਰ-ਵਾਰ ਹਨਾ ਵੀ ਰਿਸ਼ਤੇ ਜੋੜਨੇ ਤਾਂ ਔਰਤ ਨੂੰ ਇੱਕ ਕਹਿੰਦੇ ਵੀ ਉਹ ਸਭ ਤੋਂ ਔਖੀ ਚੀਜ਼ ਹੈ ਹਾਂ ਹੁਣ ਫਿਰ ਕੀ ਭਵਿੱਖ ਲੱਗਦਾ ਤੁਹਾਨੂੰ ਤੁਹਾਡਾ ਵੇਖ ਕੁਛ ਨਹੀਂ ਜੀ ਬਸ ਪਾਪਾ ਦੇ ਸਿਰ ਤੇ ਬੈਠੀ ਆ ਜਿੰਨਾ ਚਿਰ ਹੈਗੇ ਆ ਜੀ ਹਮ ਔਰਤ ਦੇ ਨਾਤੇ ਦੋ ਦੋ ਰਿਸ਼ਤੇ ਟੁੱਟ ਜਾਨੇ ਕੀ ਲੱਗਦਾ ਵੀ ਔਰਤ ਦੀ ਜ਼ਿੰਦਗੀ ਚ ਕਦੇ ਇਹੋ ਜੀਆਂ ਕਿਉਂ ਆਉਂਦੀਆਂ ਮੁਸ਼ਕਲਾਂ ਵੀ ਹਨਾ ਔਰਤ ਨੂੰ ਹੀ ਬੰਦਾ ਜਦੋਂ ਮਰਜ਼ੀ ਆਪ ਦਾ ਮਨ ਬਦਲ ਦਿੰਦਾ ਔਰਤ ਨਹੀਂ ਬਦਲ ਪਾਉਂਦੀ ਇਹ ਕਿਉਂ ਹੁੰਦਾ ਇਹ ਤਾਂ ਹੁਣ ਉਹਨਾਂ ਨੂੰ ਚਾਹੀਦਾ ਜਿਹੜਾ ਆਪਾਂ ਨੂੰ ਹਨਾ ਜਿਹੜਾ ਮਤਲਬ ਕਿ ਹੱਦੋਂ ਜ਼ਿਆਦਾ ਪਿਆਰ ਕਰਦਾ ਉਹਦੇ ਵਾਸਤੇ ਆਪਾਂ ਵੀ ਪਿਆਰ ਵਿਖਾਈਏ ਉਹਦੇ ਵਾਸਤੇ ਆਪਾਂ ਵੀ ਕੁਝ ਕਰ ਗਏ ਤਾਂ ਉਹਨਾਂ ਨੂੰ ਚਾਹੀਦਾ ਨਾ ਹੁਣ ਹੂੰ ਤੋ ਵੀ ਔਰਤ ਤਾਂ ਆਪਣਾ ਫਰਜ਼ ਨਿਭਾਉਂਦੀ ਆ ਆਪਣੇ ਮਤਲਬ ਕਿ ਘਰ ਨੂੰ ਸਾਂਭਦੀ ਆ ਆਪਣੇ ਬੱਚਿਆਂ ਨੂੰ ਸਾਂਭਦੀ ਆ ਨਾ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਉਹਨ ਵੀ ਆਪਾਂ ਵੀ ਕੁਝ ਫਰਜ਼ ਨਿਭਾਈਏ ਜੇ ਆਪਣੇ ਵਾਸਤੇ ਇੰਨਾ ਕੁਝ ਕਰਦੀ ਆ ਤੇ ਆਪਾਂ ਵੀ ਉਹਦੀਆਂ ਮੁਸ਼ਕਲਾਂ ਨੂੰ ਸਮਝਦੇ ਉਹਦਾ ਸਾਥ ਦੇਈਏ ਤੁਸੀਂ ਕਿਹਾ ਵੀ ਮੈਂ ਹੱਦੋ ਵੱਦ ਵੀ ਉਹ ਉਹਦਾ ਪਿਆਰ ਕਰਦੀ ਸੀ ਉਹਦੇ ਨਾਲ ਹਾਂਜੀ ਤੇ ਕੀ ਕਦੇ ਤੁਸੀਂ ਜ਼ਾਹਿਰ ਨਹੀਂ ਕੀਤਾ ਵੀ ਮੈਂ ਬਹੁਤ ਪਿਆਰ ਕੀਤਾ ਕਦੇ ਕੋਈ ਜ਼ਾਹਰ ਕਰਦੇ ਸੀ ਕਿ ਨਹੀਂ ਤੁਸੀਂ ਬਹੁਤ ਜ਼ਿਆਦਾ ਜੀ ਮੈਂ ਤਾਂ ਉਹਨਾਂ ਦੀਆਂ ਮਿੰਤਾ ਕੱਢੀਆਂ ਕਿ ਮੇਰੇ ਬੱਚੇ ਇੰਨੇ ਸੋਹਣੇ ਆ ਮੇਰੇ ਬੱਚਾ ਤੇ ਇੰਨਾ ਕਾ ਜ਼ਿਆਦਾ ਪਿਆਰ ਸੀ ਕਿ ਉਹ ਉਹ ਇਨਸਾਨ ਨੇ ਮੇਰੇ ਬੱਚੇ ਰੋਲਤੇ ਮੇਰੇ ਬੱਚੇ ਮੇਰੇ ਤੋਂ ਵੱਖ ਕਰਤੇ ਕਿਉਂਕਿ ਮੇਰੇ 6 ਸਾਲ 4 ਸਾਲਾਂ ਦੀ ਗੁੜੀ ਆ ਉਹਦੇ ਕੋਲੇ ਆ ਮੈਂ ਆਪਣੀ ਗੁੜੀਆ ਉਹ ਇਨਸਾਨ ਕਰਕੇ ਆਪਣੀ ਗੁੜੀਆ ਤੂਰ ਕੀਤੀ ਮੈਂ ਆਪਦੇ ਤੋਂ ਮੈਂ ਸੋਚਿਆ ਸੀ ਕਿ ਇੱਕ ਦਿਨ ਮੈਨੂੰ ਲੈਣ ਆਊਗਾ ਉਹ ਗੁੜੀਆ ਕਰਕੇ ਮੇਰ ਤੋਂ ਗਲਤੀ ਮੰਨੂਗਾ ਆਪਣੀ ਮਾਫੀ ਮੰਗੂਗਾ ਮੇਰ ਤੋਂ ਪਰ ਉਹ ਨਹੀਂ ਆਇਆ ਮੈਂ ਅੱਜ ਵੀ ਉਹਨੂੰ ਉਹਦੀ ਵੇਟ ਕਰਦੀ ਆ ਕਿਉਂਕਿ ਮੈਂ ਉਹਨੂੰ ਪਿਆਰ ਇੰਨਾ ਜ਼ਿਆਦਾ ਕੀਤਾ ਸੀ ਕਿ ਬਹੁਤ ਜ਼ਿਆਦਾ ਕੀਤਾ ਸੀ ਹਾਂਜੀ ਇੰਤਜ਼ਾਰ ਕਿੰਨਾ ਲੰਮਾ ਹੋ ਸਕਦਾ ਵੀ ਕਿੰਨਾ ਕਰ ਸਕਦੇ ਇੰਤਜ਼ਾਰ ਵੀ ਹੋ ਸਕਦਾ ਵੀ ਅੱਜ ਨਹੀਂ ਤਾਂ 1.5 ਸਾਲ ਨਹੀਂ ਤਾਂ 2 ਸਾਲ ਜਾਂ 5 ਸਾਲ ਤੱਕ ਮੁੜਿਆ ਹੋਵੇ ਤਾਂ ਨਾ ਤਾਂ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ ਜੀ ਮੈਂ ਕਰਦੀ ਰਹੂੰਗੀ ਪਰ ਮੈਂ ਉਹਨੂੰ ਤਲਾਕ ਨਹੀਂ ਦੇ ਸਕਦੀ ਕਿਉਂਕਿ ਮੇਰੇ ਤੋਂ ਤਲਾਕ ਮੰਗਦਾ ਮੈਂ ਤਲਾਕ ਨਹੀਂ ਦਿੰਦੇ ਉਹਨਾਂ ਨੂੰ ਅੱਛਾ ਹਾਂਜੀ ਉਹਨਾਂ ਦਾ ਉਹਨਾਂ ਨੇ ਹੋਰ ਮੈਰਿਜ ਕਰ ਲਈ ਆ ਨਹੀਂ ਰਹਿਣ ਕੀਤੀ ਹਾਲੇ ਵੈਸੇ ਜੀ ਮਤਲਬ ਕਿ ਫੈਮਿਲੀ ਵਾਲਿਆਂ ਨੂੰ ਪਤਾ ਉਹਨਾਂ ਨੂੰ ਵੀ ਰਿਲੇਸ਼ਨ ਦੇ ਵਿੱਚ ਆ ਰਹਿੰਦੇ ਆ ਇਹ ਕਹਿੰਦੇ ਮਤਲਬ ਕਿ ਐਵੇਂ ਬਾਹਰ ਰਹਿੰਦੇ ਆ ਹਾਲੇ ਮੈਰਿਜ ਨਹੀਂ ਕਰਾਈ ਹੂੰ ਹਾਂਜੀ ਇਹ ਇਹੀ ਸਵਾਲ ਬਾਰ-ਬਾਰ ਫੇਰ ਵੀ ਸ਼ਾਇਦ ਤੁਹਾਨੂੰ ਵੀ ਲੱਗੂਗਾ ਵੀ ਬਾਰ-ਬਾਰ ਹੋ ਰਿਹਾ ਹੈ ਇਦਾਂ ਬੰਦੇ ਨੂੰ ਵੀ ਬਦਲਣਾ ਤਾਂ ਬਹੁਤ ਔਖਾ ਹੈ ਹੈ ਨਾ ਵੀ ਕਿਸੇ ਆਪਦੇ ਜੀਨੇ ਲਵ ਮੈਰਿਜ ਕਰਾਈ ਹੋਵੇ ਉਹਨੂੰ ਤਾਂ ਖਾਸ ਹੁੰਦਾ ਹੈ ਬੰਦਾ ਵੀ ਪਿਆਰ ਕਰਦਾ ਤਾਂ ਹੀ ਵਿਆਹ ਕਰਾਉਂਦਾ ਉਹ ਉਹਦੇ ਬਦਲਣ ਦਾ ਕਾਰਨ ਵੀ ਸ਼ਾਇਦ ਤੁਸੀਂ ਹੁਣ ਜਾਂ ਤਾਂ ਆਪ ਦੱਸ ਨਹੀਂ پا ਰਹੇ ਹੋਗੇ ਕੁਛ ਤਾਂ ਕਮੀ ਹੋਈ ਹੋਊਗੀ ਜਾਂ ਕੁਛ ਲੜਾਈ ਝਗੜੇ ਜਾਂ ਤੁਹਾਨੂੰ ਹੀ ਪਤਾ ਹੋਗਾ ਨਾ ਕਿ ਕੀ ਗੱਲ ਆ ਕੀ ਬਾਤ ਆ ਕਿਉਂਕਿ ਇੱਕੇ ਦਮ ਉਹ ਬਦਲਿਆ ਮੈਂ ਤਾਂ ਚੇਂਜ ਨਹੀਂ ਹੋਈ ਮੈਂ ਤਾਂ ਜਿਵੇਂ ਅਸੀਂ ਪਹਿਲਾਂ ਸੀ ਮੈਂ ਬਾਅਦ ਚ ਵੀ ਉਵੇਂ ਸੀ ਹਾਂਜੀ ਜਦੋਂ ਤੁਸੀਂ ਉਥੇ ਮਿਲੇ ਸੀਗੇ ਨਿਗਾਹਾਂ ਮਿਲੇ ਜਾਂ ਤੁਸੀਂ ਉਹ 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 ਕਦੋਂ ਮਿਲੇ ਸੀ ਹੋਵੇ ਗੱਲ ਨੂੰ ਤਾਂ ਹੋ ਗਿਆ ਜੀ 10 ਸਾਲ ਹਾਂਜੀ 10 ਸਾਲ ਪਹਿਲਾਂ ਦੀ ਗੱਲ ਆ ਹਾਂਜੀ ਮਾੜੀ ਮੋਟੀ ਜਾਣ ਪਛਾਣ ਸੀ ਜਾਂ ਪਹਿਲਾਂ ਜਾਂ ਵੈਸੇ ਹੀ ਉੱਤੇ ਜਾਣ ਪਛਾਣ ਕੋਈ ਵੀ ਨਹੀਂ ਸੀਗੀ ਅਚਾਨਕ ਹੀ ਮਿਲੇ ਸੀ ਹਾਂਜੀ ਚਾਨਕੇ ਮਿਲੇ ਸੀਗੇ ਜਿਵੇਂ ਕਿ ਰੱਬ ਨੇ ਸਾਨੂੰ ਮਲਾਇਆ ਸੀਗਾ ਹੂੰ ਤੇ ਹੁਣ ਰੱਬ ਨੂੰ ਕਹਿ ਸਕਦੇ ਕਿ ਸਾਨੂੰ ਦੁਬਾਰਾ ਵਾਪਸ ਮਲਾਵੇ ਹੂੰ ਕਿਉਂਕਿ ਮੈਂ ਤਾਂ ਇਨਸਾਨ ਦਾ ਬਹੁਤ ਜ਼ਿਆਦਾ ਕੀਤਾ ਤੇ ਕਰਦੀ ਰਹੂੰਗੀ ਹੂੰ ਇਹੋ ਜਿਹਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਹਨਾ ਵੀ ਰੱਬ ਨੇ ਹੀ ਮਲਾਇਆ ਸੀ ਵੀ ਇੱਕ ਇੱਕ ਦੂਜੇ ਚ ਕੀ ਖਾਸ ਲੱਗਿਆ ਸੀ ਤੁਹਾਨੂੰ ਪਹਿਲਾਂ ਤਾਂ ਬਹੁਤ ਵਧੀਆ ਸੀ ਜੀ ਖਾਸ ਤਾ ਮਤਲਬ ਕਿ ਜਿਆਦਾ ਕੁੜੀਆਂ ਨੂੰ ਹੁੰਦਾ ਕਿ ਸਾਡੀ ਕੇਅਰ ਕਰਦਾ ਨਾ ਸਾਡੀ ਇੱਜ਼ਤ ਕਰਦਾ ਤੇ ਮੈਨੂੰ ਇਹੀ ਲੱਗਾ ਕਿ ਹਾਂ ਮੇਰੀ ਇੱਜ਼ਤ ਕੀਤੀ ਨੇ ਕਿਉਂਕਿ ਮੈਂ ਸਾਰਾ ਸੱਚ ਦੱਸਿਆ ਸੀ ਕਿ ਮੇਰੀ ਪਹਿਲਾਂ ਮੈਰਜ ਹੋਈ ਸੀਗੀ ਤੇ ਮੇਰੀ ਮੈਰਜ ਹੋਈ ਮੇਰਾ ਬੱਚਾ ਵੀ ਹੈ ਕੋ ਮੇਰੇ ਬੱਚੇ ਦੇ ਹੁੰਦਿਆ ਮੈਨੂੰ ਅਪਣਾਇਆ ਨੇ ਮੈਨੂੰ ਇਹੀ ਗੱਲੋਂ ਦੀ ਵਧੀਆ ਲੱਗੀ ਸੀ ਕਿਉਂਕਿ ਉਹਦੇ ਮੰਮੀ ਡੈਡੀ ਮੰਨਦੇ ਜਿਹ ਕਹਿੰਦੇ ਸੀ ਕਿ ਵਿਆਹ ਹੀ ਆ ਇਹਦੇ ਬੱਚਾ ਵੀ ਅਸੀਂ ਨਹੀਂ ਇਹਦਾ ਵਿਆਹ ਨਹੀਂ ਕਰ ਸਕਦੇ ਸੀ ਹਾਂਜੀ ਉਹ ਉਹ ਉਹਦੀ ਏਜ ਵੀ ਤੁਹਾਡੇ ਬਰਾਬਰ ਦੀ ਸੀ ਹਾਂਜੀ ਹੂੰ ਫਿਰ ਉਹਨੇ ਕਿਵੇਂ ਇੰਨਾ ਲੜ ਕੇ ਕਿਵੇਂ ਆਪਦੇ ਮਾਪਿਆਂ ਤੋਂ ਫਿਰ ਤੁਹਾਡੇ ਨਾਲ ਮੈਰਿਜ ਕਿਵੇਂ ਕਰਵਾਈ ਤੁਹਾਡੇ ਮੰਮੀ ਡਾਡੀ ਤਾਂ ਜੀ ਮੰਨਦੇ ਨਹੀਂ ਸੀਗੇ ਹੂੰ ਤੇ ਫਿਰ ਵੀ ਉਹਨੇ ਆਪਦੇ ਮੰਮੀ ਡਾਡੀ ਤੋਂ ਬਾਹਰ ਹੋ ਕੇ ਮੇਰੇ ਨਾਲ ਅਮਰ ਦੀ ਮੈਰਿਜ ਕਰਵਾਈ ਅੱਜ ਅੱਛਾ ਹਾਂਜੀ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਕਰਵਾਈ ਸੀ ਹਾਂਜੀ 2 ਮਹੀਨੇ ਪਾਸੇ ਰਹੇ ਆ ਬਾਅਦ ਚ ਉਹਨੇ ਆਪ ਹੀ ਬੁਲਾ ਲਿਆ ਸੀ ਘਰੇ ਸਾਨੂੰ ਹੂੰ ਹਾਂਜੀ ਤੇ ਜਦੋਂ ਆਪਾਂ ਜਿਵੇਂ ਗੱਲ ਕਰਦੇ ਆਂ ਵੀ ਤੁਹਾਡੇ ਨਾਲ ਉਹਨਾਂ ਨੇ ਮੈਰਿਜ ਵੀ ਲੜਕੇ ਮਾਪਿਆਂ ਤੋਂ ਕਰਵਾਈ। ਹਾਂਜੀ। ਫਿਰ ਘਰੇ ਫਿਰ ਕਿਵੇਂ ਐਡਜਸਟਮੈਂਟ ਕਿਵੇਂ ਕੀਤੀ ਵੀ ਫਿਰ ਆਪਦੇ ਮਾਪੇ ਮਾਪਿਓ ਤਾਂ ਕਿਵੇਂ ਲੈ ਕੇ ਗਏ ਤੁਹਾਨੂੰ? ਅਸੀਂ ਆਦੇ ਨਰਪੂਆ ਸੀ ਅਸੀਂ ਜੀ ਮੈਨੂੰ ਉਹਨਾਂ ਕੋਲ ਰਹਿੰਦੀ ਸੀ ਮੈਂ। ਹੂੰ। ਇਹ ਬਾਅਦ ਚ ਉਹਨਾਂ ਕੋਲ ਸਾਨੂੰ ਲੈ ਗਏ ਅਸੀਂ ਘਰੇ। ਹੂੰ। ਹਾਂਜੀ। ਸੇਕਰ ਹੁਣ ਰਿਸ਼ਤਾ ਦੁਬਾਰਾ ਜੋੜਨਾ ਹੋਵੇ ਤਾਂ ਵੀ ਤੁਸੀਂ ਕੋਈ ਅਪੀਲ ਕਰਨੀ ਚਾਹੁੰਦੇ ਹੋ ਵੀ ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਮੈਂ ਤਾਂ ਇਹ ਹੀ ਕਹਨੀ ਆ ਕਿ ਜਿਵੇਂ ਕਿ ਹੋਰ ਕੋਈ ਮਤਲਬ ਕਿ ਜਿਵੇਂ ਬੰਦਾ ਬੁੜੀ ਹੋਰ ਕੋਈ ਮੈਰਜ ਕਰਾ ਲੈਂਦਾ ਜਿਵੇਂ ਮੈਂ ਆ ਮੈਂ ਮੈਂ ਹੋਰ ਕਿਤੇ ਮੈਰਜ ਕਰਾਵਾਂ ਜਿਵੇਂ ਉਹ ਆ ਸਾਡੇ ਬੱਚੇ ਰੋਲ ਜਾਣਗੇ ਸਾਡਾ ਦੋਵਾਂ ਦਾ ਮਤਲਬ ਕਿ ਆਪਸ ਵਿੱਚ ਝਗੜੇ ਦੇ ਵਿੱਚ ਸਾਡੇ ਬੱਚੇ ਰੋਲਦੇ ਆ ਜੀ ਹਾਂਜੀ ਮਤਲਬ ਕਿ ਬੱਚਿਆਂ ਦੀ ਜ਼ਿੰਦਗੀ ਨਾ ਖਰਾਬ ਹੋਵੇ ਹਾਂਜੀ ਹੂੰ ਭੈਣ ਜੀ ਤੁਸੀਂ ਇੰਸਟਾਗ੍ਰam ਤੇ ਕਾਫੀ ਰੀਲਾਂ ਪਾਉਂਦੇ ਹੋ ਥੋੜਾ ਮਸ਼ਹੂਰ ਵੀ ਹੋ ਇੰਸਟਾਗ੍ਰam ਤੇ ਫਿਰ ਕਿਵੇਂ ਆਏ ਮੈਂ ਜੀ ਇੱਥੇ ਆ ਕੇ ਮੈਂ ਝੋਨਾ ਲਾਇਆ ਤੇ ਉਸ ਤੋਂ ਬਾਅਦ ਮੈਂ ਫੋਨ ਲਿਆ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਵੀਡੀਓ ਤੋਂ ਮੈਨੂੰ ਵੀ ਮਤਲਬ ਕਿ ਕਮੈਂਟ ਹਲੇ ਸਟਾਰਟਿੰਗ ਤੇ ਤਾਂ ਘੱਟ ਹੀ ਆਏ ਮੈਨੂੰ ਕਮੈਂਟ ਤੇ ਲਾਈਕ ਵੀ ਥੋੜੇ ਹੀ ਆਏ ਬਾਅਦ ਚ ਮਤਲਬ ਕਿ ਜਿਵੇਂ ਜਿਵੇਂ ਮੈਂ ਰੀਲਾਂ ਪਾਉਣ ਲੱਗ ਗਈ ਉਹ ਐਵੇਂ ਮੇਰੇ ਕਮੈਂਟ ਵੀ ਵਧਿਆ ਆਉਣ ਲੱਗੇ ਮੈਨੂੰ ਲਾਈਕ ਵੀ ਵਧਿਆ ਆਉਣ ਲੱਗੇ ਕਿ ਮੈਨੂੰ ਐ ਲੱਗਿਆ ਕਿ ਚੱਲ ਵੀ ਮਤਲਬ ਕਿ ਜਾਣ ਪਛਾਣ ਮੇਰੀ ਵਧੂਗੀ ਵੀ ਮੈਂ ਤਾਂ ਕੋਈ ਮੈਨੂੰ ਕੋਈ ਮਦਦ ਮਿਲੂਗੀ ਹੈਲਪ ਮਿਲੂਗੀ ਮੈਨੂੰ ਕੋਈ ਇਸ ਕਰਕੇ ਮੈਂ ਵੀਡੀਓ ਪਾਉਣ ਲੱਗ ਗਈ ਇਸ ਦਾ ਤੇ ਕਮੈਂਟ ਲਾਈਕ ਵੀ ਮੈਨੂੰ ਬਹੁਤ ਵਧੀਆ ਆਉਂਦੇ ਆ ਸਪੋਰਟ ਬਹੁਤ ਕਰਦੇ ਮੇਰੀ ਹਾਂਜੀ ਇਦਾਂ ਦਾ ਕੋਈ ਵੀ ਕਮੈਂਟ ਨਹੀਂ ਮੈਨੂੰ ਗਲਤ ਆਉਂਦਾ ਕੋਈ ਜਿਆਦਾਤਰ ਤਾਂ ਕੁੜੀਆਂ ਨੂੰ ਕਮੈਂਟ ਬਹੁਤ ਗਲਤ ਆਉਂਦਾ ਨਹੀਂ ਜੀ ਮੇਰੇ ਕਮੈਂਟ ਕੋਈ ਵੀ ਗਲਤ ਨਹੀਂ ਆਉਂਦੇ ਕਿ ਕਮੈਂਟ ਮੈਨੂੰ ਬਹੁਤ ਵਧੀਆ ਕਰਦੇ ਆ ਬਹੁਤ ਸਪੋਰਟ ਕਰਦੇ ਪਰ ਮੈਨੂੰ ਇੰਨਾ ਜ਼ਰੂਰ ਪੁੱਛ ਦੇਉਂਦੇ ਕਈ ਵੀ ਮਤਲਬ ਗੋਲ ਕਰਕੇ ਪੁੱਛ ਲੈਂਦੇ ਆ ਕਈ ਮਿੰਨਾਂ ਮੈਂ ਅਸਜੀ ਵੀ ਕਾਹ ਦੇਂਦੇ ਵੀ ਤੁਸੀਂ ਰੋਣ ਵਾਲੀਆਂ ਸੈਡ ਵੀਡੀਓ ਕਿਉਂ ਪਾਉਣੀਆਂ ਕਿਹ ਗਾਰਨ ਆ ਵੀਡੀਓ ਦਾ ਜੀ ਤੁਸੀਂ ਦੱਸੋ ਮੈਂ ਕਾਹ ਦੇਣੀ ਕਿ ਮੇਰੀ ਪਰਸਰਾਂ ਲਾਈਫ ਆ ਕਿ ਮੈਂ ਕਿਸੇ ਨੂੰ ਇਹ ਦੱਸ ਸਕਦੀ ਜੀ ਵੀ ਮੈਂ ਕਿਉਂ ਇੰਨੀਆਂ ਰੋਣ ਵਾਲੀਆਂ ਵੀਡੀਓ ਕਿਉਂ ਸੈਡ ਵੀਡੀਓ ਪਾਉਣੀਆਂ ਹਾਂਜੀ ਤੇ ਫਿਰ ਜਦੋਂ ਤੁਸੀਂ ਲੋਕਾਂ ਸਾਹਮਣੇ ਰੋਲ ਸਕਦੇ ਹੋ ਤਾਂ ਫਿਰ ਲੋਕਾਂ ਸਾਹਮਣੇ ਦੁੱਖ ਵੀ ਜ਼ਾਹਰ ਕਰ ਦਿਓ ਹਾਂਜੀ ਲੁਕਾਓ ਨਾ ਨਹੀਂ ਦੁੱਖ ਤਾਂ ਕੀ ਲੁਕਾਉਣੇ ਆ ਜੀ ਦੁੱਖ ਹੁਣ ਮਤਲਬ ਕਿ ਕਈ ਮਜਾਕ ਵੀ ਡਾ ਲੈਂਦੇ ਨੇ ਵਿੱਚੋਂ ਫਿਰ ਕੋਈ ਹੁੰਦਾ ਹੈ ਕੋਈ ਇੱਕ ਅੱਧਾ ਮਦਰ ਕੀ 100 ਦੇ ਵਿੱਚੋਂ ਕੋਈ ਮਜਾਕ ਡਾਉਣ ਵਾਲਾ ਵੀ ਹੁੰਦਾ ਨਾ ਕੋਈ ਬੰਦੇ ਨੂੰ ਗਲਤ ਕਹਿੰਦਾ ਕੋਈ ਬੁੜੀ ਨੂੰ ਗਲਤ ਕਹਿੰਦਾ ਇਸ ਕਰਕੇ ਮੈਂ ਕਿਸੇ ਨੂੰ ਕੋਈ ਗੱਲ ਦੱਸਦੀ ਨਹੀਂ ਸੀ ਹਾਂਜੀ ਤੇ ਜਦੋਂ ਚਲੋ ਤੁਸੀਂ ਤਾਂ ਕਹਿ ਰਹੇ ਹੋ ਵੀ ਕਮੈਂਟ ਤੁਹਾਨੂੰ ਚੰਗੇ ਆਉਂਦੇ ਆ ਇਹ ਸਾਰੇ ਤਾਂ ਨਹੀਂ ਚੰਗੇ ਹੁੰਦੇ ਕਈ ਵਾਰੀ ਮਾੜਾ ਕਮੈਂਟ ਵੀ ਆ ਜਾਂਦਾ ਫਿਰ ਉਹਨੂੰ ਕਿਵੇਂ ਬਰਲਾਸ਼ਤ ਕਰਦੇ ਆ ਉਨੇਖੋ ਜੇ ਆ ਪਰੀਲਾ ਬੋਣੀਆਂ ਇਸਟਾ ਤੇ ਹਨਾ ਬਹੁਤ ਕੁਸ਼ਸ਼ ਰਣਾ ਵੀ ਪੈਂਦਾ ਹੈ ਹੂੰ ਬਹੁਤ ਕੁਸ਼ਸ਼ ਰਣਾ ਵੀ ਪੈਂਦਾ ਹੈ ਜੇ ਆ ਪੱਕ ਗਏ ਵੀ ਆਪਾਂ ਨੂੰ ਕੋਈ ਵੀ ਮਤਲਬ ਕੀ ਮਾੜਾ ਨਾ ਬੋਲਿਆ ਨਾ ਹੂੰ ਕੋਈ ਉਹ ਨਾ ਡੋ ਆਪਣੀ ਸੋਚ ਹੁੰਦੀ ਆ ਜੇ ਉਹ ਜਿਗਲੇ ਸੋਚ ਹੁੰਦੀ ਉਹ ਜਿਗਲਾ ਵਰਤ ਲੈਂਦਾ ਹੂੰ ਹਾਂਜੀ ਜ਼ਿਆਦਾਤਰ ਸਪੋਰਟ ਕਰਨ ਵਾਲੀ ਆ ਜੀ ਬਹੁਤ ਜਿਆਦਾ ਸਪੋਰਟ ਕਰਦੇ ਥੋੜੀ ਫਿਰ ਮਸ਼ਹੂਰੀ ਨਾਲ ਫਿਰ ਲੋਕ ਇਹ ਵੀ ਕਹਿੰਦੇ ਹੋਣੇ ਆ ਵੀ ਭਾਈ ਅਸੀਂ ਮਿਲਣ ਆਉਣੇ ਆ ਫਿਰ ਤੁਹਾਨੂੰ ਹਾਂਜੀ ਮੈਨੂੰ ਬਹੁਤ ਵਾਰੀ ਕਿਹਾ ਹੈ ਕੁੜੀਆਂ ਨੇ ਮਤਲਬ ਕੀ ਕਹਿੰਦੇ ਆ ਵੀ ਅਸੀਂ ਤੁਹਾਨੂੰ ਮਿਲਣ ਆਉਣੇ ਆ ਹੂੰ ਅਸੀ ਤੋੜੇ ਕੋਲ ਰਹਿਣਾ ਨਹੀਂ ਮੈਂ ਕਹ ਦੇਣੀ ਕਿ ਨਹੀਂ ਮੇਰੇ ਹਾਲਾਤ ਨਹੀਂ ਚੰਗੇਗੇ ਮੇਰਾ ਘਰ ਨਹੀਂ ਚੰਗਾਗਾ ਵੀ ਮੇਰੇ ਘਰੇ ਕੋਈ ਸਹੂਲਤ ਨਹੀਂ ਹੈਗੀ ਕੋਈ ਕੋਲਰ ਨਹੀਂ ਹੈਗਾ ਕੋਈ ਫ੍ਰੀਜ ਨਹੀਂ ਹੈਗੀ ਇਸ ਕਰਕੇ ਮੈਂ ਕਿਸੇ ਨੂੰ ਵੀ ਸਾਥ ਦੀ ਨਹੀਂ ਆਉਦੇ ਕੋਲ ਮੈਂ ਕਹ ਦੇਣੀ ਮੈਂ ਆ ਜੂਗੀ ਤੁਹਾਡੇ ਕੋਲ ਪਰ ਮੈਂ ਸਾਥ ਨਹੀਂ ਸਕਦੀ ਘਰੇ ਮੇਰੇ ਹਾਲਾਤ ਨਹੀਂ ਚੰਗੇਗੇ ਇਸ ਕਰਕੇ ਮੈਂ ਕਿਸੇ ਨੂੰ ਨਹੀਂ ਸਾਥ ਦੇਗੀ ਬਿਲਕੁਲ ਘਰ ਦੇ ਹਾਲਾਤ ਤਾਂ ਤੁਹਾਡੇ ਬਹੁਤ ਜ਼ਿਆਦਾ ਹੀ ਮਾੜੇ ਆ ਹਾਂਜੀ ਇੰਨਾ ਕਿਉਂ ਇੰਨੀ ਕਿਉਂ ਗਰੀਬੀ ਆ ਗਈ ਇੰਨੇ ਕਿਉਂ ਮਾੜੇ ਹਾਲਾਤ ਹੋ ਗਏ ਲੇਕਾ ਗਰੀਬੀ ਤਾਂ ਮਤਲਬ ਕਿ ਜਿਹੜੀ ਬਿਮਾਰੀ ਬਿਮਾਰੀਆਂ ਹੁੰਦੀਆਂ ਨਾ ਬਿਮਾਰੀਆਂ ਬੰਦੇ ਦੇ ਕੁਝ ਵੀ ਨਹੀਂ ਛੱਡਦੀਆਂ ਪਹਿਲਾਂ ਕਿਉਂਕਿ ਤੁਹਾਨੂੰ ਦੱਸਿਆ ਹੀ ਆ ਵੀ ਭਰਾ ਸੀ ਦੋ ਹੈਂਡੀਕੈਪਟ ਸੀ ਵਿਚਾਰੇ ਉਹਨਾਂ ਨੂੰ ਲੈ ਕੇ ਡੈੜੀ ਤੁਰਦਾ ਤੁਰਿਆ ਫਿਰਦਾ ਰਿਆ ਬਾਅਦ ਚ ਮੰਮੀ ਬਿਮਾਰ ਹੋ ਗਏ ਮੰਮੀ ਨੂੰ ਦਾਖਲ ਦੁਖਲ ਕਰੀ ਰੱਖਿਆ ਫਰੀਦਕੋਟ ਮੈਡੀਕਲ ਚ ਉਹਨਾਂ ਦਾ ਇਲਾਜ ਬਹੁਤ ਮੁਸ਼ਕਲ ਨਾ ਹੋਇਆ ਪਰ ਫਿਰ ਵੀ ਉਹ ਬਚੇ ਨਹੀਂ ਗਏ ਹਾਂਜੀ ਮਤਲਬ ਬਿਮਾਰੀਆਂ ਨੇ ਇਨਾਂ ਨੂੰ ਬਿਲਕੁਲ ਥੱਲੇ ਕਰਤਾ ਹਾਂਜੀ ਦੂਜਾ ਹਨਾ ਵੀ ਥੋੜੀ ਵੀ ਦੋ ਮੈਰਿਜ ਹੋ ਗਈਆਂ ਦੋਨੇ ਨਹੀਂ ਟਿਕ ਪਾਈਆਂ ਇਹ ਵੀ ਔਖਾ ਹੋ ਗਿਆ ਹਾਂਜੀ ਹੂੰ ਮੈਂ ਤਾਂ ਬਹੁਤ ਔਖਾ ਆ ਜੀ ਮੈਨੂੰ ਮੇਰੇ ਹੁਣ ਬੱਚੇ ਰੋਲਦੇ ਪਏ ਆ ਇੱਕ ਗੁੜੀਆ ਮੇਰੀ ਉੱਥੇ ਆ ਕਿਉਂਕਿ ਤੁਹਾਨੂੰ ਪਤਾ ਮਾਵਾਂ ਨੂੰ ਬੱਚੇ ਇੰਨੇ ਪਿਆਰੇ ਹੁੰਦੇ ਆ ਮਾਂ ਦਾ ਇੱਕ ਦਿਨ ਵੀ ਬੱਚਾ ਦੂਰ ਜਾਵੇ ਤੇ ਮਾਵਾਂ ਨੂੰ ਰਹਿਣਾ ਬਹੁਤ ਔਖਾ ਹੁੰਦਾ ਹੈ ਹੂੰ ਪਰ ਮੇਰੀ ਮਜਬੂਰੀ ਸੀ ਮੈਂ ਆਪਦੀ ਗੁੜੀਆ ਆਪਦੇ ਨਾਲੋ ਤੋੜ ਕੇ ਛੱਡ ਕੇ ਆਈ ਹੂੰ ਕਿਉਂਕਿ ਮੈਨੂੰ ਆਇਆ ਸੀ ਕਿ ਉਹ ਬੰਦਾ ਸੁਧਰੂਗਾ ਮੈਨੂੰ ਵਾਪਸ ਲੈਣ ਆਊਗਾ ਕਿ ਆਪਦੀ ਗਲਤੀ ਮੰਨੂਗਾ ਉਹਨੇ ਆਪਣੀ ਗਲਤੀ ਨਹੀਂ ਮੰਨੀ ਹੋਰ ਕੁਝ ਕਹਿਣਾ ਬਾਸ ਮਿਹਰਬਾਨੀ ਜੁੜੇ ਰਹੋ ਬੋਕਲ ਜਗਮੀ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ